ਹਾਏ ਹਾਏ, ਜ਼ਬਾਨ ਤਾਂ ਮੈਂ ਉਹਨਾਂ ਨੂੰ ਦੇ ਆਈ। ਪ੍ਰਗਟ ਮੇਰੀ ਗੱਲ ਮੰਨੂਗਾ? ਹਾਏ ਹਾਏ, ਮੰਨੂਗਾ ਤਾਂ ਹੈਗਾ। ਮੈਂ ਉਹਦੀ ਮਾਂ ਗੀ, ਮੇਰੀ ਨਹੀਂ ਮੰਨੂ, ਮੰਨੂ ਹੋਰ ਕਿਹਦੀ? ਲੈ, ਪ੍ਰਗਟ ਵੀ ਆ ਗਿਆ।
ਕਿੱਧਰ ਭੱਗ ਗਈ ਸੀ ਮਾਂ?
ਪੁੱਤ, ਜਾਣਾ ਤਾਂ ਮੈਂ ਕਿੱਥੇ ਹੈਗਾ, ਤੇ ਮੈਂ ਤੇਰੇ ਨਾਲ ਇੱਕ ਗੱਲ ਕਰਦੀ ਸੀ।
ਹਾਂ, ਦੱਸ।
ਮੈਂ ਨਾ ਕੁੜੀ ਵਾਲਿਆਂ ਨੂੰ ਜ਼ਬਾਨ ਦੇ ਆਈ।
ਕਿਹੜੀ ਕੁੜੀ ਵਾਲਿਆਂ ਨੂੰ?
ਤੇਰੇ ਵਿਆਹ ਵਾਸਤੇ।
ਮੇਰੇ ਵਿਆਹ ਵਾਸਤੇ? ਆਹ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਆ ਮਾਂ ਤੂੰ?
ਪੁੱਤ ਦੇਖ, ਮੈਂ ਉਹਨਾਂ ਨੂੰ ਦੇਤੀ ਜ਼ਬਾਨ, ਕਿਤੇ ਉਹੀ ਗੱਲ ਨਾ ਹੋ ਜੇ, ਅਗਲਾ ਮੈਨੂੰ ਕਹੇ ਇਹਦੀ ਤਾਂ ਤੀਵੀਂ ਵਾਲੀ ਜ਼ਬਾਨ ਰਹਿ ਗਈ, ਇਹਦੀ ਬੰਦੇ ਵਾਲੀ ਜ਼ਬਾਨ ਨਹੀਂ ਰਹੀ।
ਉਹ ਮਾਂ, ਪਰ ਮੈਂ ਤਾਂ ਜਿਹੜੀ ਕੁੜੀ ਮੇਰੇ ਨਾਲ ਕਾਲਜ 'ਚ ਪੜ੍ਹਦੀ ਆ, ਮੈਂ ਤਾਂ ਉਹਨੂੰ ਪਸੰਦ ਕਰਦਾ ਹੈਗਾ। ਮੈਂ ਕਿਵੇਂ ਹੋਰ ਕਿਸੇ ਨਾਲ ਕਰਾ ਲੂੰਗਾ?
ਫਿਰ ਪੁੱਤ, ਮੇਰੀ ਜ਼ਬਾਨ ਦਾ ਕੀ ਬਣੂ? ਮੇਰਾ ਪੁੱਤ ਬਣ ਕੇ ਨਾ, ਤੈਨੂੰ ਮੇਰੇ ਸਿਰ ਦੀ ਸਹੁੰ।
ਉਹ ਮਾਂ।
ਤੈਨੂੰ ਪਤਾ ਪੁੱਤ, ਮੈਂ ਬਹੁਤ ਤਕਲੀਫਾਂ ਦੇਖੀਆਂ ਨੇ, ਹੁਣ ਮੈਥੋਂ ਦੁੱਖ ਨਹੀਂ ਝੱਲੇ ਜਾਂਦੇ। ਮੇਰਾ ਸ਼ੇਰ ਪੁੱਤ ਬਣ ਕੇ ਮੇਰੀ ਆਹ ਗੱਲ ਤੇ ਫੁੱਲ ਪਾ ਦੇ।
ਮਾਂ, ਤੈਨੂੰ ਪਤਾ ਹੈਗਾ ਮੈਂ ਤੇਰੀ ਕੋਈ ਗੱਲ ਨਹੀਂ ਮੋੜ ਸਕਦਾ, ਪਰ ਆਹ ਮੇਰੇ ਲਈ ਫੈਸਲਾ ਬੜਾ ਵੱਡਾ ਜ਼ਿੰਦਗੀ ਦਾ ਫੈਸਲਾ ਹੈ।
ਪੁੱਤ, ਮੁੱਕਰ ਜਾ ਜਾਂ ਭੱਗ ਜਾ, ਪਰ ਤੂੰ ਵੀ ਮੇਰੇ ਮਰੀ ਦਾ ਮੂੰਹ ਦੇਖੇਂਗਾ।
ਉਹ ਨਹੀਂ ਮਾਂ, ਐ ਕਾਹਤੋਂ ਬੋਲਦੀ ਆ ਤੂੰ?
ਪੁੱਤ, ਜਿੱਥੇ ਮੈਂ ਜ਼ਬਾਨ ਕੀਤੀ ਆ ਨਾ, ਤੈਨੂੰ ਵਿਆਹ ਤਾਂ ਉੱਥੇ ਹੀ ਕਰਾਉਣਾ ਪਊ।
ਠੀਕ ਹੈ ਮਾਂ, ਤੂੰ ਸਹੁੰ ਤਾਂ ਪਵਾਤੀ ਮੇਰੇ ਤੋਂ, ਪਰ ਜਿਹੜੀਆਂ ਸਹੁੰਆਂ ਤੇ ਵਾਅਦੇ ਮੈਂ ਉਹ ਕੁੜੀ ਨਾਲ ਕਰੀ ਬੈਠਾ, ਉਹਨਾਂ ਦਾ ਕੀ ਕਰੂੰਗਾ ਮੈਂ? ਕਿਹੜੇ ਮੂੰਹ ਨਾਲ ਜਾ ਕੇ ਉਹਨੂੰ ਜਵਾਬ ਦੇਵਾਂਗਾ? ਫੇਰ ਲੋਕ ਕਹਿ ਜਾਂਦੇ ਨੇ ਵੀ ਕੁੜੀਆਂ ਗਲਤ ਨੇ, ਪਰ ਕਈ ਵਾਰੀ ਮੁੰਡੇ ਵੀ ਗਲਤ ਹੋ ਜਾਂਦੇ ਆ, ਕੁਛ ਮਜਬੂਰੀਆਂ ਕਰਕੇ ਤੇ ਕੁਛ ਆਪਣੀਆਂ ਮਾੜੀਆਂ ਹਰਕਤਾਂ ਕਰਕੇ। ਜੇ ਤੂੰ ਕਹਿਨੀ ਐ, ਮੈਂ ਉਸੇ ਕੁੜੀ ਨਾਲ ਵਿਆਹ ਕਰਵਾ ਲੂੰਗਾ, ਪਰ ਇਸ ਤੋਂ ਅੱਗੇ ਮਾਂ ਮੇਰੇ ਤੋਂ ਹੋਰ ਕੋਈ ਉਮੀਦ ਨਾ ਰੱਖੀਂ।
ਚੱਲ ਪੁੱਤ, ਤੈਂ ਮੇਰੇ ਕਹੇ ਤੇ ਫੁੱਲ ਪਾਤੇ, ਕੋਈ ਗੱਲ ਨਹੀਂ, ਜਦੋਂ ਬਗਾਨੀ ਧੀ ਆਊਗੀ ਨਾ, ਆਪੇ ਤੈਨੂੰ ਆਪਦੇ ਰੰਗ 'ਚ ਰੰਗ ਲੂਗੀ।
ਓ ਯਾਰ, ਕਿਉਂ ਹੁਣ ਮੂੰਹ ਜਿਹਾ ਬਣਾ ਕੇ ਬੈਠ ਗਈ? ਜੇ ਹੁਣ ਬੁਲਾਇਆ, ਘੱਟੋ ਘੱਟ ਗੱਲ ਤਾਂ ਕਰ ਲੈ ਕੋਈ।
ਨਾ ਹੁਣ ਗੱਲ ਕਰਨ ਨੂੰ ਰਹਿ ਕੀ ਗਿਆ? ਸਾਰਾ ਕੁਝ ਖਤਮ ਹੋ ਗਿਆ ਜੋ ਵੀ ਸੀ ਆਪਣੇ ਵਿੱਚ। ਜਿੱਥੇ ਵਿਆਹ ਨੂੰ ਹਾਂ ਕਰਕੇ ਆਇਆ ਨਾ, ਜਾ ਕੇ ਉਹਦੇ ਨਾਲ ਹੀ ਗੱਲਾਂ ਮਾਰ ਲਾ। ਮੈਂ ਤੇਰੀ ਕੀ ਲੱਗਦੀ ਆ?
ਓ ਯਾਰ, ਐਂ ਕਿਵੇਂ ਖਤਮ ਹੋ ਗਿਆ? ਨਾਲੇ ਤੈਨੂੰ ਕੀ ਲੱਗਦਾ ਹੈਗਾ ਵੀ ਮੈਂ ਆਪਦੀ ਮਰਜ਼ੀ ਨਾਲ ਹਾਂ ਕਰੀ ਹੈਗੀ? ਉਹ ਤਾਂ ਮਾਂ ਨੇ ਮੇਰਾ ਆਪਦੇ ਸਿਰ ਤੇ ਹੱਥ ਧਰਾ ਲਿਆ, ਤੇ ਤੈਨੂੰ ਪਤਾ ਹੈ ਮਾਂ ਤੋਂ ਬਿਨਾਂ ਫਿਰ ਮੇਰਾ ਹੋਰ ਹੈ ਵੀ ਕੌਣ ਹੈਗਾ, ਜੇ ਮੈਂ ਉਹਦੀ ਗੱਲ ਨਾ ਮੰਨਦਾ।
ਨਾ ਤੈਨੂੰ ਮਾਂ ਦੀ ਸਹੁੰ ਤਾਂ ਦਿਖ ਗਈ, ਜਿਹੜੇ ਕਸਮਾਂ ਵਾਅਦੇ ਤੂੰ ਮੇਰੇ ਨਾਲ ਕੀਤੇ ਨੇ, ਉਹਨਾਂ ਦਾ ਇੱਕ ਵਾਰੀ ਵੀ ਤੈਨੂੰ ਖਿਆਲ ਨਹੀਂ ਆਇਆ ਵੀ ਮੇਰਾ ਕੀ ਬਣੂਗਾ?
ਯਾਰ, ਸਭ ਖਿਆਲ ਹੈਗਾ ਸੀਗਾ, ਮੇਰੇ ਦਿਮਾਗ ਦੇ ਵਿੱਚ ਤਾਂ ਇਕੱਲੀ ਤੂੰ ਹੀ ਚੱਲੀ ਜਾਂਦੀ ਸੀ। ਨਾਲੇ ਤੈਨੂੰ ਕੀ ਲੱਗਦਾ, ਤੇਰੇ ਵਾਲਾ ਪਿਆਰ ਉਹਦੇ ਨਾਲ ਸਾਂਝਾ ਕਰੂੰਗਾ ਮੈਂ? ਉਹ ਤਾਂ ਕਦੇ ਵੀ ਨਹੀਂ ਆ ਸਕਦੀ ਮੇਰੇ ਦਿਲ 'ਚ। ਮੇਰੇ ਦਿਲ 'ਚ ਤਾਂ ਹਮੇਸ਼ਾ ਤੂੰ ਹੀ ਰਹੇਂਗੀ।
ਤੂੰ ਬਸ ਕਰ, ਰਹਿਣ ਦੇ। ਮੈਂ ਨਾ ਹੁਣ ਤੇਰੀਆਂ ਮਿੱਠੀਆਂ ਮਿੱਠੀਆਂ ਗੱਲਾਂ 'ਚ ਨਹੀਂ ਆਉਣ ਲੱਗੀ ਹੈਗੀ। ਤੈਨੂੰ ਪਤਾ ਮੈਂ ਤੈਨੂੰ ਕਿੰਨਾ ਪਿਆਰ ਕਰਦੀ ਆਂ, ਵੀ ਤੇਰੇ ਬਿਨਾਂ ਮੈਂ ਰਹਿ ਨਹੀਂ ਸਕਦੀ, ਤੇ ਕੱਲ ਨੂੰ ਤੂੰ ਹੋਰ ਵਿਆਹ ਕੇ ਲਿਆਏਂਗਾ, ਮੈਂ ਕਿਵੇਂ ਦੇਖ ਲੂੰ? ਮੈਂ ਤਾਂ ਜਿਉਂਦੇ ਜੀ ਮਰ ਜੂੰਗੀ।
ਯਾਰ, ਰਹਿ ਤਾਂ ਤੇਰੇ ਬਿਨਾਂ ਮੈਂ ਵੀ ਨਹੀਂ ਸਕਦਾ, ਪਰ ਕੀ ਕਰਦਾ, ਮਾਂ ਦੇ ਅੱਗੇ ਮਜਬੂਰ ਸੀਗਾ ਮੈਂ ਵੀ। ਤੂੰ ਤਾਂ ਸਮਝ ਸਕਦੀ ਹੈ ਨਾ ਮੈਨੂੰ।
ਬਸ, ਬਾਅਦ ਚੋਂ ਕੁੜੀਆਂ ਨੂੰ ਆਹੀ ਗੱਲ ਕਹਿ ਦਿਆ ਕਰੋ, ਤੂੰ ਮੈਨੂੰ ਸਮਝ ਲੈ। ਮੇਰੀ ਘਰ ਦੇ ਅੱਗੇ ਕੋਈ ਪੇਸ਼ ਨਹੀਂ ਚੱਲੀ। ਕੋਈ ਗੱਲ ਨਹੀਂ, ਮੈਂ ਵੀ ਅੱਜ ਤੋਂ ਬਾਅਦ ਤੈਨੂੰ ਕਦੇ ਮੂੰਹ ਨਹੀਂ ਦਿਖਾਉਣਾ। ਤੂੰ ਉਹਦਾ ਹੀ ਬਣ ਕੇ ਰਹੀਂ ਜਿਹਨੂੰ ਵਿਆਹ ਕੇ ਲਿਆਏਂਗਾ ਹੁਣ।
ਯਾਰ, ਕਿਉਂ ਨਹੀਂ ਮੂੰਹ ਦਿਖਾਉਣਾਗਾ? ਹੁਣ ਤੂੰ ਦੱਸ ਦੇ, ਨਾ ਮੈਂ ਉੱਧਰ ਦਾ, ਨਾ ਮੈਂ ਇੱਧਰ ਦਾ, ਮੈਂ ਕਰਾਂ ਤਾਂ ਕੀ ਕਰਾਂ? ਆਖਰ ਨੂੰ ਜਾਂ ਤਾਂ ਫਿਰ ਇੱਕ ਗੱਲ ਹੈ, ਮਰ ਜਾਣਾ ਹੈਗਾ ਮੈਂ ਕੁਛ ਖਾ ਕੇ।
ਦੇਖ,
ਫੇਰ ਹੱਲ ਸਾਰੇ ਹੋ ਜਾਣਗੇ ਇਸ ਮਸਲੇ।
ਮੇਰੀ ਗੱਲ ਸੁਣ ਲਾ, ਤੈਨੂੰ ਕੁਛ ਕਰਨ ਦੀ ਲੋੜ ਨਹੀਂ ਹੈਗੀ। ਆਪਦਾ ਵਿਆਹ ਕਰਾ ਤੇ ਉਹਦੇ ਨਾਲ ਖੁਸ਼ ਰਹਿ, ਆਪਣੀ ਮਾਂ ਨੂੰ ਖੁਸ਼ ਰੱਖ। ਮੈਨੂੰ ਭੁੱਲ ਜੀਂ ਵੀ ਮੈਂ ਵੀ ਤੇਰੀ ਜ਼ਿੰਦਗੀ 'ਚ ਸੀਗੀ ਕਦੇ।
ਯਾਰ, ਇਹ ਤਾਂ ਨਹੀਂ ਹੋ ਸਕਦਾ ਵੀ ਮੈਂ ਤੈਨੂੰ ਭੁੱਲ ਜਾਂ। ਨਾਲੇ ਤੇਰੇ ਬਿਨਾਂ ਹੋਰ ਹੈ ਹੀ ਕੌਣ ਆ ਮੈਨੂੰ ਸਮਝਣ ਵਾਲਾ?
ਤੇ ਫਿਰ ਮੈਂ ਕੀ ਕਰਾਂ, ਮੈਨੂੰ ਵੀ ਦੱਸ ਦੇ।
ਕੀ ਜਿਨ੍ਹਾਂ ਦਾ ਵਿਆਹ ਨਹੀਂ ਹੁੰਦਾ, ਹੋਰ ਰਿਲੇਸ਼ਨ ਉਹਨਾਂ ਦਾ ਚੱਲਦਾ ਨਹੀਂ ਅੱਗੇ? ਬਹੁਤ ਰਿਸ਼ਤੇ ਇਹੋ ਜਿਹੇ ਹੁੰਦੇ ਨੇ ਜਿਹੜੇ ਪਰਦੇ ਦੇ ਵਿੱਚ ਵੀ ਰੱਖੇ ਜਾ ਸਕਦੇ ਆ, ਤੇ ਉਹ ਰੱਖਣਾ ਆਪਣੇ ਵੱਸ ਹੈਗਾ।
ਤੇ ਮੈਂ ਦੇਖੂੰਗੀ ਕਿਵੇਂ, ਮੈਂ ਕਿਵੇਂ ਜਰ ਲੂੰ?
ਯਾਰ ਦੇਖ, ਸਮਝਣਾ ਤਾਂ ਤੈਨੂੰ ਹੁਣ ਪਊਗਾ। ਮੈਂ ਵੀ ਕੁਝ ਨਹੀਂ ਕਰ ਸਕਦਾ, ਉਹ ਵੀ ਮੇਰੀ ਇੱਕ ਮਜਬੂਰੀ ਹੈਗੀ, ਕੋਈ ਸ਼ੌਂਕ ਨਹੀਂ ਹੈਗਾ ਮੇਰਾ।
ਚੱਲ ਕੋਈ ਨਾ, ਕੋਸ਼ਿਸ਼ ਕਰੂੰਗੀ ਵੀ ਮੈਂ ਤੈਨੂੰ ਸਮਝ ਲਵਾਂ। ਪਿਆਰ ਕਰਦੀ ਆ ਨਾ, ਕਰਨਾ ਹੀ ਪਊਗਾ। ਚੰਗਾ, ਮੈਂ ਚੱਲਦੀ ਆ, ਮੇਰਾ ਨਾ ਚਿੱਤ ਜਿਹਾ ਘਿਰੀ ਜਾਂਦਾ ਅੱਜ ਤਾਂ, ਪਤਾ ਨਹੀਂ ਕਿਉਂ ਤੇਰੇ ਕੋਲੇ ਵੀ ਨਹੀਂ ਬੈਠ ਹੁੰਦਾ। ਨਾਲੇ ਮੇਰੀ ਬੱਸ ਦਾ ਟਾਈਮ ਹੋ ਗਿਆ, ਤੂੰ ਆਪਣਾ ਖਿਆਲ ਰੱਖੀਂ।
ਓ ਰੀਤਾ, ਉਹ ਗੱਲ ਤਾਂ ਸੁਣ ਜਾਂਦੀ ਮੇਰੀ।
ਇਹਨੂੰ ਵੀ ਹੁਣ ਕੀ ਆਖਾਂ ਮੈਂ, ਗਲਤੀ ਤਾਂ ਸਾਰੀ ਮੇਰੀ ਆਪਦੀ ਹੈਗੀ, ਪਰ ਮੈਂ ਕਰਦਾ ਵੀ ਕੀ, ਮਾਂ ਦੀਆਂ ਗੱਲਾਂ ਅੱਗੇ ਮਜਬੂਰ ਸੀਗਾ ਮੈਂ ਵੀ। ਕੋਈ ਨਾ, ਚੱਲ ਹੌਲੀ ਹੌਲੀ ਹੁਣ ਤਾਂ ਸਮਝਾ ਹੀ ਲੈਣਾ ਗਾ। ਪਿਆਰ ਜੋ ਕਰਦੀ ਹੈ ਮੈਨੂੰ, ਇੰਨੀ ਛੇਤੀ ਤਾਂ ਮੈਨੂੰ ਇਹ ਵੀ ਨਹੀਂ ਛੱਡ ਸਕਦੀ। ਕੀ ਗੱਲ ਜਨਾਬ, ਅੱਜ ਬੜਾ ਖੁਸ਼-ਖੁਸ਼ ਲੱਗ ਰਹੇ ਹੋ?
ਦੇਖ ਲਓ, ਜੇ ਮੈਂ ਖੁਸ਼ ਹੁੰਨੀ ਆ ਤਾਂ ਵੀ ਪੁੱਛਦੇ ਹੋ, ਜੇ ਮੈਂ ਦੁਖੀ ਹੁੰਨੀ ਆ ਤਾਂ ਫਿਰ ਕਹਿੰਦੇ ਦੁਖੀ ਕਿਉਂ ਹੁੰਨੀ ਆ?
ਓਏ ਨਾ ਨਾ ਮਾਲਕੋ, ਮੈਂ ਤਾਂ ਵੈਸੇ ਹੀ ਕਹਿਣਾ ਵੀ ਅੱਜ ਕਿੰਨੇ ਦਿਨਾਂ ਬਾਅਦ ਫੇਸ ਤੇ ਸਮਾਈਲ ਆਈ ਹੈ।
ਮੈਂ ਨਾ ਹੁਣ ਸਮਝ ਲਿਆ, ਮੈਂ ਆਪਣਾ ਮਨ ਵੀ ਸਮਝਾ ਲਿਆ। ਮੈਂ ਸੋਚਿਆ ਵੀ ਮੇਰੇ ਤੋਂ ਤੇਰੇ ਬਿਨਾਂ ਰਹਿ ਤਾਂ ਹੋਣਾ ਨਹੀਂ, ਮੈਨੂੰ ਵੀ ਕੰਪਰੋਮਾਈਜ਼ ਕਰਨਾ ਹੀ ਪੈਣਾ। ਵੀ ਚੱਲ ਕੋਈ ਨਾ, ਤੇਰੀ ਵੀ ਮਜਬੂਰੀ ਆ, ਤੂੰ ਵੀ ਕੀ ਕਰੇ। ਤਾਂ ਕਰਕੇ ਮੈਂ ਸੋਚ ਲਿਆ, ਕੋਈ ਨਾ, ਤੂੰ ਵਿਆਹ ਜਿੱਥੇ ਕਰਾਉਣਾ ਕਰਾ ਲਾ, ਰਹੇਂਗਾ ਤਾਂ ਮੇਰਾ ਹੀ, ਪਿਆਰ ਤਾਂ ਮੈਨੂੰ ਹੀ ਕਰੇਂਗਾ। ਕੁਛ ਨਹੀਂ ਹੁੰਦਾ, ਲਿਆਉਂਦੀ ਆ ਮੰਮੀ ਕੋਈ, ਲਿਆਉਣ ਦੇ, ਪਰ ਤੂੰ ਤਾਂ ਨਹੀਂ ਉਹਨੂੰ ਕਦੇ ਪਿਆਰ ਕਰੇਂਗਾ?
ਲੈ, ਤੈਨੂੰ ਕੀ ਲੱਗਦਾ ਵੀ ਹੁਣ ਜੇ ਵਿਆਹ ਕੇ ਲਿਆਉਂਗਾ ਤਾਂ ਮੈਂ ਉਹਨੂੰ ਪਿਆਰ ਨਾ ਕਰੂੰਗਾ? ਉਹ ਮਜ਼ਾਕ ਕਰਦਾ ਹੈ, ਤੇਰੇ ਤੋਂ ਭਲਾ ਮੈਂ ਹੋਰ ਕਿਸੇ ਨਾਲ ਕਰ ਸਕਦਾ ਪਿਆਰ?
ਬਸ।
ਐਡੀ ਹਿੰਮਤ ਸਾਡੀ ਕਿੱਥੇ।
ਸੱਚੀ ਗੱਲ ਮੂੰਹ ਚੋਂ ਨਿਕਲ ਹੀ ਗਈ।
ਉਹ ਨਹੀਂ ਨਹੀਂ, ਮੈਂ ਤਾਂ ਤੇਰੇ ਨਾਲ ਮਜ਼ਾਕ ਕਰਦਾ।
ਮੈਨੂੰ ਪਤਾ ਵੀ ਤੂੰ ਵੀ ਮੈਨੂੰ ਬਹੁਤ ਪਿਆਰ ਕਰਦਾ। ਫਿਰ ਮੈਂ ਸੋਚ ਹੀ ਲਿਆ, ਮੈਂ ਕਿਹਾ ਛੱਡ ਪਰੇ, ਕੁਛ ਨਹੀਂ ਹੁੰਦਾ, ਲੜਾਈਆਂ ਕਰਕੇ ਕੀ ਫਾਇਦਾ। ਇੱਕ ਗੱਲ ਹੋਰ, ਉੱਥੇ ਨਾ ਆਪਾਂ ਜਿਨ੍ਹਾਂ ਦੇ ਕੱਪੜੇ ਲੈਣ ਜਾਂਦੀ ਹੁੰਨੀ ਆ ਮੈਂ, ਉਹਨਾਂ ਦੇ ਬਹੁਤ ਸੋਹਣੇ, ਉਹਨਾਂ ਨੇ ਨਾ ਹੁਣ ਲਾਈ ਹੈਗੀ ਸੇਲ। ਲੈ ਕੇ ਦੇ ਦੇ ਮੈਨੂੰ 5000 ਰੁਪਿਆ, ਮੈਂ ਕੱਪੜੇ ਲੈਣੇ ਆ, ਨਾਲ ਮੈਂ ਵਿਆਹ ਜਾਣਾ ਵਾ।
ਕਿੱਥੇ ਜਾਣਾ ਹੁਣ ਮਾਲਕਾਂ ਨੇ ਵਿਆਹ?
ਵਿਆਹ ਮਾਮੇ ਦੇ ਮੁੰਡੇ ਦੇ, ਤੇ ਮੈਂ 3500 ਵਾਲਾ ਸੂਟ ਪਾ ਕੇ ਜਾਣਾ।
ਅੱਛਾ।
ਤੇ ਮੈਨੂੰ 5000 ਰੁਪਿਆ ਦੇ, ਬਾਕੀ ਮੈਂ ਜੁੱਤੀ ਲਊਂਗੀ ਸੂਟ ਨਾਲ ਦੀ।
ਕੋਈ ਗੱਲ ਨਹੀਂ, ਤੁਸੀਂ ਹੁਕਮ ਕਰਤਾ ਤੇ ਆਪਾਂ ਨੇ ਮੰਨ ਲਿਆ।
ਇੰਨਾ ਤਾਂ ਮੈਨੂੰ ਭਰੋਸਾ ਤੇਰੇ ਤੇ ਵੀ ਜਿਹੜੀ ਗੱਲ ਮੈਂ ਕਹੂੰਗੀ ਉਹ ਤੂੰ ਕਰਕੇ ਦਵੇਂਗਾ।
ਚੱਲ ਕੋਈ ਨਾ, ਤੇਰੇ ਵਾਲੇ ਗੂਗਲ ਪੇ ਚ ਕਰ ਦੂੰਗਾ 5000 ਰੁਪਇਆ।
ਹਾਂ, ਚੱਲੀਏ ਫਿਰ ਆਪਾਂ ਹੁਣ ਇੱਥੋਂ।
ਚੱਲ ਆ ਜਾ।
ਚੱਲ ਮੈਨੂੰ ਇੱਕ ਵਾਰੀ ਠਾ, ਕਿਤੇ ਮੈਂ ਵਿੱਚ ਹੀ ਗਿਰ ਜਾਵਾਂ। ਹੁਣ ਮੈਨੂੰ ਯਾਦ ਨਾਲ ਪੈਸੇ ਪਾ ਦੀਂ, ਕਿਤੇ ਇਹ ਨਾ ਹੋਵੇ ਮੁੱਕਰ ਜਾਵੇਂ ਬਾਅਦ ਚੋਂ। ਨਾਲੇ ਮੈਂ ਤੈਨੂੰ ਫੋਟੋਆਂ ਭੇਜੂੰਗੀ ਸੂਟ ਦੀਆਂ, ਮੈਨੂੰ ਸਿਲੈਕਟ ਕਰਕੇ ਦੱਸ ਦੀਂ ਕਿਹੜਾ ਸੂਟ ਲੈਣਾ ਤੇ ਕਿਹੜਾ ਕਲਰ ਲੈਣਾ।
ਠੀਕ ਹੈ।
ਹੁਣ ਤੂੰ ਖੁਸ਼ ਆ?
ਬਹੁਤ।
ਸੁਣਦੇ ਹੋ? ਸੁਣਦੇ ਹੋ? ਚਾਹ ਪੀ ਲਓ।
ਯਾਰ, ਤੇਰੇ ਕੋਈ ਦਿਮਾਗ 'ਚ ਨੁਕਸ ਹੈਗਾ? ਤੈਨੂੰ ਕਿੰਨੇ ਵਾਰ ਸਮਝਾਇਆ ਮੈਂ, ਨਾ ਮੇਰੀ ਸਵੇਰੇ ਸਵੇਰੇ ਨੀਂਦ ਖਰਾਬ ਕਰਿਆ ਕਰ। ਲਾਗੀ ਸਰਾਣੇ ਇੱਥੇ ਚੱਕ ਕੇ ਗਲਾਸ ਮੇਰੇ ਵਾਸਤੇ। ਤੇ ਨਾਲੇ ਮਾਂ ਕਿੱਥੇ ਹੈਗੀ?
ਉਹ ਤਾਂ ਡੰਗਰਾਂ ਕੰਨੀ ਗਏ ਹੋਏ ਨੇ ਕੰਮ ਕਰਨ। ਉਹ ਕਹਿੰਦੇ ਤੁਹਾਨੂੰ ਉਠਾ ਦਾਂ ਮੈਂ, ਤਾਂ ਕਰਕੇ ਚਾਹ ਲੈ ਕੇ ਆਈ ਸੀ।
ਤੈਨੂੰ ਕਿਸੇ ਹੋਰ ਭਾਸ਼ਾ 'ਚ ਸਮਝਾਉਣਾ ਪਊਗਾ। ਤੂੰ ਨਾ ਸਵੇਰੇ ਸਵੇਰੇ ਮੇਰੇ ਮੱਥੇ ਲੱਗਿਆ ਕਰ, ਸਾਰਾ ਦਿਨ ਹੀ ਮੇਰਾ ਤਾਂ ਖਰਾਬ ਨਿਕਲਦਾ। ਨਾਲੇ ਇੱਕ ਗੱਲ ਆਪਦੇ ਖਾਨੇ 'ਚ ਬਿਠਾ ਲਾ, ਮੈਂ ਨਹੀਂ ਤੇਰੇ ਨਾਲ ਵਿਆਹ ਕਰਾਇਆ। ਇਹ ਤਾਂ ਮਾਂ ਜ਼ਿਆਦਾ ਧੱਕਾ ਕਰਨ ਲੱਗ ਗਈ, ਤਾਂ ਕਰਕੇ ਮੈਨੂੰ ਆਹ ਫਾਹਾ ਆਪਦੇ ਗਲ 'ਚ ਆਪ ਪਾਉਣਾ ਪਿਆ ਹੈਗਾ। ਤੇ ਮੇਰੇ ਤੋਂ ਕੋਈ ਤੂੰ ਬਾਹਲੀ ਉਮੀਦ ਵੀ ਨਾ ਰੱਖੀ।
ਤੁਸੀਂ ਐਂ ਕਾਹਤੋਂ ਬੋਲਦੇ ਹੋ?
ਸਵੇਰੇ ਸਵੇਰੇ ਆ ਕੇ ਨੀਂਦ ਖਰਾਬ ਕਰਤੀ, ਸਾਰਾ ਦਿਨ ਹੀ ਖਰਾਬ ਜਾਂਦਾ।
ਚਾਹ ਤਾਂ ਪੀ
ਉਹ ਲੈ ਲੈ ਯਾਰ ਚਾਹ, ਮੈਂ ਨਹੀਂ ਪੀਣੀ ਹੈਗੀ। ਪਤਾ ਨਹੀਂ ਕਦੋਂ ਇਹਨੂੰ ਸਮਝ ਜਾਊਗਾ, ਨਾਲੇ 20 ਵਾਰ ਸਮਝਾਤਾ ਇਹਨੂੰ। ਹੁਣ ਤੂੰ ਮੇਰੇ ਸਰਾਣੀ ਖੜੇ ਰਹਿਣਾ ਕਿ ਜਾਣਾ ਵੀ ਹੈ?
ਜਾਨੀ ਹੋਈ।
ਉਹ ਤਾਂ ਉਹੀ ਦਿਨ ਮਾੜਾ ਚੜਿਆ ਸੀ ਜਿੱਦੇ ਮਾਂ ਦੀ ਮੈਂ ਗੱਲ ਮੰਨ ਲਈ। ਥੋੜਾ ਜਿਹਾ ਜ਼ੋਰ ਮਾਂ ਦੇ ਕਿਤੇ ਪਾਇਆ ਹੁੰਦਾ ਨਾ, ਵਿਆਹ ਤਾਂ ਮੇਰਾ ਰੀਤ ਨਾਲ ਹੀ ਹੋ ਜਾਣਾ ਸੀ। ਹੁਣ ਕੀ ਕਰਾਂ ਇਹਦਾ, ਕਿਹੜੇ ਤਰੀਕੇ ਨਾਲ ਕੱਢਾਂ ਇਹਨੂੰ ਇੱਥੋਂ ਘਰੋਂ? ਮਾਂ ਦੀ ਕਹੀ ਗੱਲ ਨੂੰ ਮੋੜ ਵੀ ਨਹੀਂ ਸਕਦਾ। ਕੋਈ ਨਾ, ਮਾਂ ਕਿੰਨਾ ਕੁ ਟਾਈਮ, ਇੱਕ ਨਾ ਇੱਕ ਦਿਨ ਤਾਂ ਇਹ ਤੋਂ ਖਹਿੜਾ ਛੁਡਾ ਹੀ ਲਊ।
ਪਤਾ ਨਹੀਂ ਇਹਨਾਂ ਦਾ ਸੁਭਾਅ ਕਦੋਂ ਬਦਲੂਗਾ। ਜੇ ਨਹੀਂ ਪਸੰਦ ਸੀ ਤਾਂ ਉਦੋਂ ਜਵਾਬ ਦੇ ਦਿੰਦੇ। ਨਾਲੇ ਆਪਣੀ, ਨਾਲੇ ਮੇਰੀ ਜ਼ਿੰਦਗੀ ਕਿਉਂ ਖਰਾਬ ਕੀਤੀ ਸੀ? ਜਦੋਂ ਸਵੇਰੇ ਸਵੇਰੇ ਮੇਰੇ ਨਾਲ ਇੰਨੇ ਰੁੱਖੇ ਸੁਭਾਅ 'ਚ ਬੋਲਦੇ ਹੋ ਨਾ, ਮੈਨੂੰ ਜਮਾਂ ਚੰਗਾ ਨਹੀਂ ਲੱਗਦਾ। ਮੈਂ ਤੁਹਾਨੂੰ ਕਿਵੇਂ ਸਮਝਾਵਾਂ? ਮੈਂ ਤਾਂ ਉੱਧਰ ਭਾਬੀ ਹੁਣਾਂ ਨੂੰ ਵੀ ਕੁਛ ਨਹੀਂ ਕਹਿ ਸਕਦੀ। ਉਹ ਕਹਿਣਗੇ ਥੋੜੇ ਦਿਨ ਤਾਂ ਹਜੇ ਵਿਆਹ ਨੂੰ ਹੋਏ ਆ। ਪਤਾ ਨਹੀਂ ਕਿਉਂ ਇਹਨਾਂ ਦੀ ਹੁਣੀ ਬਣਨੋਂ ਹਟ ਗਈ। ਇੱਕ ਮੰਮੀ ਦੇ ਮੂੰਹ ਕੰਨੀ ਦੇਖ ਕੇ ਮੈਨੂੰ ਜਮੇ ਚੁੱਪ ਕਰਨਾ ਪੈ ਜਾਂਦਾ।
ਮਣਾ, ਮੈਂ ਆਪਦੀ ਮਰਜ਼ੀ ਨਾਲ ਮੁੰਡੇ ਦਾ ਵਿਆਹ ਤਾਂ ਕਰਤਾ, ਉਹ ਤਾਂ ਕਿਤੇ ਹੋਰ ਕਹਿੰਦਾ ਸੀ। ਮੈਨੂੰ ਆਏਂ ਸੀਗਾ, ਚੱਲ ਮੇਰੇ ਤਾਏ ਦੀ ਨੂੰਹ ਕਹੀ ਜਾਂਦੀ ਹੈਗੀ ਵੀ ਕੁੜੀ ਸਿਆਣੀ ਹੈਗੀ, ਪਰ ਠੀਕ ਕੀਤਾ ਕਿ ਗਲਤ ਕੀਤਾ, ਇਹ ਗੱਲ ਦੀ ਮੈਨੂੰ ਸਮਝ ਨਹੀਂ ਆਉਂਦੀ। 10-15 ਦਿਨ ਹੋ ਗਏ ਵਿਆਹ ਨੂੰ, ਮੈਂ ਤਾਂ ਕਦੇ ਇਕੱਠੇ ਬੈਠੇ ਖੜੇ ਵੀ ਨਹੀਂ ਦੇਖੇ। ਵੀ ਮੈਂ ਚੰਗਾ ਕੀਤਾ ਕਿ ਮਾੜਾ ਕੀਤਾ, ਮੈਨੂੰ ਆਹ ਹੀ ਨਹੀਂ ਪਤਾ ਲੱਗ ਰਿਹਾ।
ਕੀ ਹੋ ਗਿਆ ਮਨਪ੍ਰੀਤ, ਤੂੰ ਇੱਧਰ ਆਉਣੀ ਆ ਪੁੱਤ?
ਕੁਛ ਨਹੀਂ ਮੰਮੀ, ਉਹ ਤੁਸੀਂ ਟਾਈਮ ਖਾਸਾ ਲਾਤਾ, ਮੈਂ ਤਾਂ ਤਾਂ ਦੇਖਣ ਆਈ ਸੀ।
ਪੁੱਤ, ਮੈਂ ਮਿੱਟੀ ਜੀ ਪੱਟਣ ਲੱਗ ਗਈ, ਮੈਂ ਕਿਹਾ ਚੁੱਲ੍ਹਿਆਂ ਤੇ ਪੋਚਾ ਦੇ ਦਾਂ।
ਅੱਛਾ, ਚਲੋ ਵਧੀਆ ਗੱਲ ਆ, ਊਂ ਵੀ ਆਹ ਮੀਂਹ ਦੇ ਨਾਲ ਜ਼ਿਆਦਾ ਹੀ ਉਖੜੇ ਜਿਹੇ ਪਏ ਨੇ।
ਮੇਰੀ ਗੱਲ ਸੁਣ, ਪ੍ਰਗਟ ਉੱਠਿਆ ਨੀ?
ਨਹੀਂ ਮੰਮੀ, ਉਹ ਕਹਿੰਦੀ ਨਾ ਹਜੇ ਮੈਂ ਥੋੜਾ ਦੇਰ ਹੋਰ ਸੌਣਾ।
ਚੱਲ ਕੋਈ ਨਾ ਪੁੱਤ, ਉੱਠ ਖੜੂਗਾ। ਨਹੀਂ ਨਾ ਤੇਰਾ ਮੂੰਹ ਜਿਹਾ ਐਂ ਕਿਉਂ ਉੱਡਿਆ ਪਿਆ?
ਉਹ ਨਹੀਂ ਮੰਮੀ, ਵੈਸੇ ਹੀ ਮੇਰਾ ਤਾਂ ਨਾ ਥੋੜੇ ਦਿਨ ਹੋ ਗਏ ਚਿੱਤ ਨਹੀਂ ਲੱਗਦਾ ਸੀ। ਭਾਬੀ ਨੂੰ ਵੀ ਕੀਤਾ ਸੀ ਫੋਨ, ਉਹ ਕਹਿੰਦੇ ਸੀ ਅਸੀਂ ਮਿਲ ਕੇ ਜਾਵਾਂਗੇ। ਕੁਛ ਨਵੀਂ ਜਿਹੀ ਥਾਂ ਕਰਕੇ ਵੀ ਨਾ ਕਈ ਵਾਰ ਮਨ ਜਿਹਾ ਹੋ ਜਾਂਦਾ ਹੈ।
ਕੋਈ ਨਾ ਪੁੱਤ, ਤੂੰ ਮਾੜਾ ਜਿਹਾ ਕੰਮ ਧੰਦਾ ਨਾ ਕਰਿਆ ਕਰ, ਪ੍ਰਗਟ ਕੋਲੇ ਬਹਿ ਜਾ ਕਰ, ਕੰਮ ਕਰਨ ਨੂੰ ਮੈਂ ਆਪ ਹੀ ਬਥੇਰੀ ਆਂਗੀ।
ਕੋਈ ਨਾ ਮੰਮੀ, ਕੰਮ ਵੀ ਤਾਂ ਕਰਨੇ ਨੇ। ਚਲੋ ਤੁਸੀਂ ਆ ਜਾਓ, ਨਾਲੇ ਮਿੱਟੀ ਲਾ ਦਿਓ ਤੇ ਨਾਲੇ ਤੁਸੀਂ ਚਾਹ ਬਣਾ ਕੇ ਦੇ ਦਿਓ ਉਹਨਾਂ ਨੂੰ, ਮੈਂ ਕੋਈ ਹੋਰ ਕੰਮ ਦੇਖ ਲੈਂਦੀ ਆ।
ਕਿਉਂ, ਚਾਹ ਤਾਂ ਕੀਤੀ ਨੀ?
ਮੰਮੀ, ਚਾਹ ਤਾਂ ਕੀਤੀ ਸੀਗੀ, ਪਰ ਉਹਨੂੰ ਕਾਫੀ ਟਾਈਮ ਹੋ ਗਿਆ। ਨਾਲੇ ਤੁਸੀਂ ਉਠਾ ਦਿਓ, ਉਹਨਾਂ ਨੇ ਡਿਊਟੀ ਤੇ ਵੀ ਜਾਣਾ ਹੋਣਾ।
ਚੱਲ ਪੁੱਤ, ਕੋਈ ਨਾ, ਮੈਂ ਠਾ ਦਿੰਨੀ ਆ, ਆਉਣੀ ਆ ਮੈਂ।
ਠੀਕ।
ਮੈਨੂੰ ਨਾ ਐਂ ਲੱਗਦਾ ਕੋਈ ਨਾ ਕੋਈ ਤਾਂ ਗੱਲ ਹੈਗੀ ਆ। ਮਣਾ ਇਹਨੇ ਮੈਨੂੰ ਕੋਈ ਗੱਲ ਦੱਸੀ ਵੀ ਨਹੀਂ, ਕਿਤੇ ਮੈਂ ਊਈਂ ਤਾਂ ਨਹੀਂ ਵਹਿਮ ਕਰਦੀ।
ਉਹ ਲਿਆ ਪਾਣੀ ਪੂਣੀ।
ਪਾਣੀ ਨਹੀਂ ਜੀ, ਚਾਹ ਬਣਾਈ ਸੀ, ਆ ਚਾਹ ਪੀ ਲਓ। ਨਾਲੇ ਤੁਸੀਂ ਅੱਜ ਗਏ ਨਹੀਂ ਖੇਤ?
ਉਹ ਖੇਤ ਤਾਂ ਮੈਂ ਜਾਣਾ ਸੀ, ਮੈਂ ਕਿਹਾ ਰੋਟੀ ਰਾਟੀ ਖਾ ਕੇ ਵਗ ਜੰਨਾ, ਘੰਟੇ ਨੂੰ ਫੇਰ ਭੱਜਣਾ ਪਊ ਉੱਥੋਂ। ਖੇਤ ਕਿਹੜਾ ਨੇੜੇ ਆ, ਕਿਲੋਮੀਟਰ ਬਣ ਜਾਂਦਾ ਘੱਟੋ ਘੱਟ।
ਇਹ ਤਾਂ ਹੈਗਾ। ਚਲ ਮੈਂ ਫਿਰ ਰੋਟੀ ਬਣਾ ਦਿੰਨੀ ਆ, ਰੋਟੀ ਖਾ ਕੇ ਵਗ ਜਿਓ।
ਚੱਲ ਐਂ ਕਰ ਲੈ।
ਇੱਕ ਨਾ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ। ਮੇਰੇ ਕੋਲੇ ਨਾ ਕੱਲ ਫੋਨ ਆਇਆ ਸੀ ਮਨਪ੍ਰੀਤ ਦਾ।
ਹਾਂ।
ਤੇ ਨਾ ਉਹ ਮਤਲਬ ਉਦਾਸ ਜੀ ਬੋਲਦੀ ਸੀ।
ਉਦਾਸ ਬੋਲਦੀ ਸੀ?
ਮੈਨੂੰ ਇਹ ਲੱਗਿਆ ਵੀ ਸ਼ਾਇਦ ਉਹਦਾ ਜੀ ਜਿਹਾ ਨਹੀਂ ਲੱਗਿਆ ਹਜੇ। ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀ, ਦੇਖੋ ਹੁਣ ਆਪਾਂ ਮਿਲਣੀ ਤੋਂ ਬਾਅਦ ਆਪਾਂ ਗਏ ਨਹੀਂ ਗੇ ਹਨਾ, ਨਾਲੇ ਤਾਂ ਆਪਾਂ ਜਾ ਆਉਂਦੇ ਹਾਂ, ਮਿਲ ਆਉਂਦੇ ਹਾਂ। ਇੰਨੇ ਨਾਲ ਚੱਲ ਧੀ ਪੁੱਤ ਨੂੰ ਐ ਹੋ ਜਾਂਦਾ ਵੀ ਚੱਲ ਆ ਗਏ ਪੇਕੇ ਹਨਾ।
ਹੂੰ।
ਬਹੁਤ ਔਖਾ ਗਾ ਪੇਕੇ ਘਰ ਛੱਡਣਾ, ਬਹੁਤ ਔਖਾ ਜੀ, ਨਵੇਂ ਘਰੇ ਜੀ ਲਾਉਣਾ ਔਖਾ ਹੋ ਜਾਂਦਾ ਗਾ। ਚਲ ਹੌਲੀ ਹੌਲੀ ਫਿਰ ਉਹ ਆਪੇ ਸੈੱਟ ਹੋ ਜਾਊਗੀ।
ਚੱਲ ਕੋਈ ਨਾ ਫਿਰ, ਜੇ ਤੂੰ ਕਹਿਣੀ ਆ ਵੀ ਮਿਲ ਕੇ ਆਉਣਾ, ਫਿਰ ਆਪਾਂ ਚੱਲ ਵੜਾਂਗੇ। ਫਿਰ 2-4 ਦਿਨ ਖੜ ਜਾ, ਨਾਲ ਤਾਂ ਮੈਂ ਖੇਤ ਦਾ ਕੰਮ ਨਿਬੇੜਦਾ, ਫਿਰ ਨਾਲੇ ਇੱਕ ਅੱਧੀ ਰਾਤ ਲਾ ਆਵਾਂਗੇ ਆਪਾਂ।
ਹਾਂ ਦੇਖ ਲਓ, ਤੇ ਨਾਲੇ ਚੱਲ ਦੇਖ ਲਾਂਗੇ, ਜੇ ਤਾਂ ਪ੍ਰਾਹੁਣਾ ਮੰਨਿਆ ਤਾਂ ਇੱਕ ਅੱਧੀ ਰਾਤ ਆਪਾਂ ਲੈ ਆਵਾਂਗੇ ਨਾਲ। ਨਾਲੇ ਆਪਾਂ ਨੂੰ ਇਹ ਵੀ ਪਤਾ ਲੱਗ ਜੂ ਉੱਥੇ ਖੁਸ਼ ਆ ਕਿਵੇਂ ਰੱਖਦੇ ਨੇ, ਰੰਗ ਢੰਗ ਪਤਾ ਲੱਗ ਜੂਗਾ।
ਚੱਲ ਫਿਰ ਜੇ ਮੰਨ ਗਿਆ ਤਾਂ ਲੈ ਆਵਾਂਗੇ, ਧੱਕਾ ਵੀ ਨਹੀਂ ਕਰ ਸਕਦੇ।
ਹਾਂ, ਇਹ ਤਾਂ ਤੁਹਾਡੀ ਚੱਲ ਗੱਲ ਸਹੀ ਹੈ। ਚੱਲ ਗੱਲ ਕਰਕੇ ਦੇਖ ਲਾਂਗੇ, ਨਹੀਂ ਉਹਨਾਂ ਦੀ ਮਰਜ਼ੀ ਹੈ ਹਨਾ। ਚੱਲ ਮੈਂ ਰੋਟੀ ਬਣਾਉਣੀ ਆ, ਆ ਜਾਓ ਖਾ ਲਿਓ ਤੁਸੀਂ।
ਚੱਲ। ਖਬਰ ਆ, ਗੱਲ ਤਾਂ ਇਹਦੀ ਵੀ ਸਹੀ ਹੈ ਵੀ ਇਸ ਨੂੰ ਫੋਨ ਹੀ ਲੈ ਪਿਆ ਮਗਰੋਂ। ਪਤਾ ਨਹੀਂ ਸੌਖੀ ਆ, ਪਤਾ ਨਹੀਂ ਉਹ ਔਖੀ ਆ। ਜਾ ਆਉਣੇ ਆ, ਮਿਲੇ ਆਉਣੇ ਆ, ਨਾਲੇ ਉਹਦਾ ਪਤਾ ਲੈ ਆਵਾਂਗੇ। ਜੇ ਪ੍ਰਾਹੁਣੇ ਨੇ ਤੋਰਤੀ, ਇੱਕ ਅੱਧੀ ਰਾਤ ਲੈ ਆਵਾਂਗੇ, ਧੀ ਧਿਆਣੀ ਆ।
ਉੱਠ ਖੜਿਆ ਪੁੱਤ?
ਹਾਂ, ਮੈਂ ਉੱਠ ਖੜਿਆ।
ਚਾਹ ਪਾਣੀ ਪੀ ਲਿਆ?
ਪੀ ਲਿਆ ਬਸ ਚਾਹ ਵੀ।
ਕਿਉਂ ਐਂ ਜੇ ਬੋਲਦਾ, ਚਾਹ ਨਹੀਂ ਵਧੀਆ ਬਣਾਈ ਮਨਪ੍ਰੀਤ ਨੇ?
ਉਹ ਮਾਂ, ਤੂੰ ਆਪ ਹੀ ਚਾਹ ਬਣਾ ਦਿਆ ਕਰ, ਉਹਨੂੰ ਕਿਉਂ ਕਹਿਣੀ ਹੁੰਦੀ ਆ ਤੂੰ ਚਾਹ ਬਣਾਉਣ ਲਈ?
ਲੈ ਪੁੱਤ, ਹੁਣ ਮੈਂ ਸਾਰੀ ਉਮਰ ਥੋੜੀ ਬੈਠੀ ਰਹੂੰਗੀ।
ਉਹ ਚਾਹ ਤਾਂ ਮਾਂ ਬਣਾ ਹੀ ਸਕਦੀ ਐ, ਨਾਲੇ ਸਵੇਰੇ ਸਵੇਰੇ ਤੂੰ ਆਪ ਹੀ ਫੜਾ ਦਿਆ ਕਰ, ਉਹਨੂੰ ਕਾਹਨੂੰ ਮੱਥੇ ਲਾਉਣੀ ਹੁੰਦੀ ਐ ਮੇਰੇ। ਮੇਰੇ ਤਾਂ ਦਿਨ ਹੀ ਤੇਰੇ ਨਾਲ ਹੀ ਵਧੀਆ ਚੜਦਾ, ਉਹਦੇ ਨਾਲ ਨਹੀਂ।
ਪੁੱਤ ਆਏ ਨਾ ਕਹਿ, ਅਕਸਰ ਨੂੰ ਹੁਣ ਤੂੰ ਵਿਆਹ ਕੇ ਲਿਆਇਆ ਉਹਨੂੰ ਇਹ ਘਰੇ।
ਫਿਰ ਹੁਣ ਜੇ ਮੈਂ ਉਹਨੂੰ ਵਿਆਹ ਕੇ ਲਿਆ ਤਾਂ ਸਾਰਾ ਦਿਨ ਮੈਂ ਮੂਹਰੇ ਫੋਟੋ ਵਾਂਗੂ ਰੱਖ ਕੇ ਉਹਨੂੰ ਪੂਜੀ ਜਾਇਆ ਕਰਾਂ?
ਪੁੱਤ ਤੇਰੀ ਮਰਜ਼ੀ ਹੈਗੀ, ਦੇਖ ਲੈ ਤੂੰ ਮੇਰੀਆਂ ਇੰਨੀਆਂ ਪਗਾਈਆਂ ਨੇ, ਮੇਰਾ ਸ਼ੇਰ ਪੁੱਤ ਬਣ ਕੇ ਆ ਵੀ ਮੇਰੀ ਪਗਾ। ਉਹਨਾਂ ਮੈਨੂੰ ਤੜਕੇ ਜਦੋਂ ਮਿਲੀ ਆ, ਉਹਦਾ ਮੂੰਹ ਬੁਝਿਆ ਬੁਝਿਆ ਲੱਗਿਆ ਮੈਨੂੰ।
ਫਿਰ?
ਫੇਰ ਕੀ ਪੁੱਤ, ਉਹਨੂੰ ਉਹਦੇ ਪੇਕੇ ਮਿਲਾ ਲਿਆ।
ਉਹ ਮਾਂ, ਇਹੋ ਜਿਹੇ ਕੰਮਾਂ ਵਾਸਤੇ ਮੇਰੇ ਕੋਲੇ ਕੋਈ ਟਾਈਮ ਨਹੀਂ ਹੈਗਾ। ਨਾਲੇ ਜੇ ਉਹਨੂੰ ਜ਼ਿਆਦੇ ਆ ਪੇਕੇ ਜਾਣ ਦੀ, ਆਪਦੇ ਭਰਾ ਨੂੰ ਬੁਲਾ ਲੈ, ਇੱਥੇ ਆ ਕੇ ਮਿਲ ਜਾਣਗੇ ਉਹਨੂੰ। ਨਹੀਂ ਪਿੰਡ ਬੱਸ ਵੀ ਆਉਂਦੀ ਹੈ, ਬੱਸ ਤੇ ਚੜਾ ਨਹੀਂ ਜਾ ਕੇ ਮਿਲ ਆਊਗੀ।
ਪੁੱਤ ਬੱਸ ਵੀ ਆਉਂਦੀ ਆ, ਉਹ ਤਾਂ ਮੈਨੂੰ ਵੀ ਦੀਂਦਾ। ਗੱਲ ਕਰਨਾ ਨਵੀਂ ਵਿਆਹੀ ਆ, ਲੋਕ ਕੀ ਗੱਲਾਂ ਕਰਨਗੇ? ਨਹੀਂ ਨਾ ਪੇਕੇ ਘਰੇ ਉਹਦੇ ਗੱਲਾਂ ਉੱਡ ਜਾਣਗੀਆਂ, ਐਂ ਕਹਿਣਗੇ ਖਾਣੀ ਇਹਦੀ ਇਹਦੇ ਬੰਦੇ ਨਾਲ ਬਣਦੀ ਨਹੀਂ।
ਉਹ ਇਹ ਤਾਂ ਮਾਂ ਤੂੰ ਮੈਨੂੰ ਚਾਰੇ ਪਾਸਿਓਂ ਗੱਲਾਂ 'ਚ ਫਸਾ ਲੈਣੀ ਹੈਗੀ। ਮੈਂ ਤਾਂ ਉਹ ਵੇਲੇ ਨੂੰ ਪਛਤਾਉਣਾ ਹੈਗਾ ਵੀ ਐਵੇਂ ਮੈਂ ਹਾਂ ਕਰੀਏ ਰਿਸ਼ਤੇ ਵਾਸਤੇ। ਜਿਹੜੀ ਕੁੜੀ ਨਾਲ ਤੈਨੂੰ ਮੈਂ ਕਹਿੰਦਾ ਸੀ, ਉਹ ਕੀ ਮਾੜੀ ਸੀਗੀ? ਇਹਦੇ ਨਾਲ ਤਾਂ 100 ਗੁਣਾ ਚੰਗੀ ਸੀ।
ਪੁੱਤ ਉਹ ਬਾਹਲੀ ਪੜ੍ਹੀ ਸੀ, ਆਪਣੇ ਘਰੇ ਲੋਟ ਨਹੀਂ ਆਉਣੀ ਸੀ। ਨਹੀਂ ਨਾ ਪੜ੍ਹੀਆਂ ਲਿਖਿਆਂ ਦੇ ਕੰਮ ਐਸੇ ਵੈਸੇ ਹੀ ਹੁੰਦੇ ਨੇ।
ਉਹ ਮਾਂ, ਪੜ੍ਹੀਆਂ ਲਿਖੀਆਂ ਨੂੰ ਨੌਲੇਜ ਤਾਂ ਹੁੰਦੀ ਹੈ, ਅਨਪੜ੍ਹਾਂ ਨੂੰ ਕਾਹਦੀ ਨੌਲੇਜ ਹੁੰਦੀ ਹੈ? ਕਿੱਥੇ ਇਹਨੂੰ ਮੈਂ ਜਾ ਕੇ ਚਾਰ ਬੰਦਿਆਂ ਦੇ ਵਿੱਚ ਬਹਾ ਦੂੰਗਾ ਵੀ ਕੋਈ ਢੰਗ ਦੀ ਗੱਲ ਕਰ ਦੂਗੀ? ਇਹਨੇ ਤਾਂ ਉਹੀ ਡੰਗਰਾਂ ਵਾਲੀਆਂ ਗੱਲਾਂ ਹੀ ਕਰਨੀਆਂ।
ਪੁੱਤ ਤੇਰਾ ਜੀਵਨ ਸਾਥੀ ਆ, ਉਹਨੂੰ ਜਿਹੜੇ ਮਰਜ਼ੀ ਪਾਸੇ ਢਾਲ ਲਾ, ਐ ਥੋੜੀ ਆ ਤੂੰ ਉਹਨੂੰ ਡੰਗਰ ਕਹੇ। ਨਾ ਨਾ, ਮੇਰੀ ਸੁਣ ਗੱਲ, ਰਾਜੀ ਰਹਿ, ਗੁੱਸੇ ਰਹਿ, ਮੇਰੇ ਸਾਹਮਣੇ ਅੱਜ ਤਾਂ ਡੰਗਰ ਕਹਿਤਾ, ਮੁੜ ਕੇ ਨਾ ਕਹੀ।
ਉਹ ਮਾਂ, ਫਿਰ ਤੂੰ ਪੂਜ ਲਿਆ ਕਰ ਉਹਨੂੰ ਸਾਰਾ ਦਿਨ ਬੈਠ ਕੇ, ਮੇਰੇ ਤੋਂ ਤਾਂ ਨਹੀਂ ਪੂਜਿਆ ਜਾਂਦਾ ਹੈਗਾ, ਨਾ ਹੀ ਮੇਰੀ ਉਹਦੇ ਨਾਲ ਸਾਰੀ ਉਮਰ ਮੱਤ ਮਿਲੇ।
ਮੈਂ ਤੈਨੂੰ ਜਿਹੜੀ ਗੱਲ ਕਹਿਣੀ ਆ, ਤੂੰ ਉਹ ਲਾਈਨ ਤੇ ਕਿਉਂ ਨਹੀਂ ਆਉਂਦਾ? ਮੈਂ ਤੈਨੂੰ ਐਂ ਕਹਿਣੀ ਆ ਵੀ ਤੂੰ ਪਿੰਡ ਲੈ ਜਾ ਉਹਨੂੰ, ਮਿਲਾ ਲਿਆ, ਆਥਣ ਨੂੰ ਮੁੜ ਆਈਂ। ਮੇਰਾ ਪੁੱਤ ਬਣ ਕੇ ਚਾਹੇ ਰਾਤ ਵੀ ਨਾ ਕੱਟੀ।
ਉਹ ਕੋਈ ਨਾ ਮਾਂ, ਦੇਖ ਲੂੰਗਾ ਜਿੱਦੇ ਕੋਈ ਵਿਹਲਾ ਦਿਨ ਹੋਇਆ। ਅਜੇ ਤਾਂ ਮੇਰੇ ਕੋਲੇ ਖੇਤ ਦੇ ਕੰਮ ਹੀ ਬਥੇਰੇ ਆ, ਜਿੱਦੇ ਉਹ ਨਿਬੜ ਕੇ ਫੇਰ ਦੇਖੂੰਗਾ।
ਪੁੱਤ, ਕੋਈ ਦਿਹਾੜੀਆ ਪਾ ਦਾਂਗੇ ਖੇਤ। ਨਹੀਂ ਨਾ, ਰਿਸ਼ਤੇਦਾਰੀ 'ਚ ਫਰਕ ਪੈ ਜਾਂਦਾ, ਅਗਲਾ ਕਹਿ ਦਿੰਦਾ ਇੰਨੇ ਦਿਨ ਹੋ ਗਏ ਵੀ ਉਹ ਲੈਣ ਮਿਲਾ ਕੇ ਵੀ ਨਹੀਂ ਲੈਣ ਆਇਆ।
ਉਹ ਮੈਨੂੰ ਮਾਂ ਆਪਣੇ ਰਿਸ਼ਤੇਦਾਰਾਂ ਦਾ ਸਾਰਿਆਂ ਦਾ ਪਤਾ ਹੈ, ਇਧਰੋਂ ਤਾਂ ਕੋਈ ਕਹਿਣ ਵਾਲਾ ਹੈ ਹੀ ਨਹੀਂ, ਉਧਰੋਂ ਜੇ ਕੋਈ ਉਹਦੇ ਗੱਲੋਂ ਕੋਈ ਕਹਿੰਦਾ, ਉਹਦਾ ਮੈਨੂੰ ਕੋਈ ਫਰਕ ਨਹੀਂ ਪੈਂਦਾ, ਕੋਈ ਕੁਛ ਮਰਜ਼ੀ ਕਹੀ ਜਾਵੇ, ਮੈਂ ਕਿਹੜਾ ਉੱਥੇ ਜਾ ਕੇ ਖੜਨਾ ਕਿਸੇ ਦੇ।
ਪੁੱਤ, ਆਉਣਾ ਵੀ ਪਊ, ਜਾਣਾ ਵੀ ਪਊ, ਕਿਸੇ ਬਿਨਾਂ ਨਹੀਂ ਸਰਦਾ ਹੁੰਦਾ।
ਚੰਗਾ ਮਾਂ, ਜਿਵੇਂ ਤੂੰ ਕਹਿਣੀ ਹੈਗੀ, ਵਿਹਲਾ ਟਾਈਮ ਹੋਇਆ ਮਿਲਾ ਲਿਆਉਂਗਾ, ਪਰ ਆਹ ਗੱਲ ਦੇ ਮੇਰੇ ਖਹਿੜੇ ਨਾ ਪਾਓ ਵੀ ਉਹਨੂੰ ਅੱਜ ਹੀ ਲੈ ਕੇ ਜਾ।
ਲੈ, ਇਹ ਤਾਂ ਹਰ ਇੱਕ ਗੱਲ ਐਂ ਕਹਿ ਦਿੰਦਾ, ਮੇਰੇ ਖਹਿੜੇ ਨਾ ਪੈ। ਵੀ ਦੱਸ ਪੁੱਤ, ਜਾਣਾ ਤਾਂ ਪਊਗਾ ਤੈਨੂੰ ਮਿਲਾਉਣ, ਹੋਰ ਜਾਊ ਕੌਣ? ਹੁਣ ਬੁੜੀ ਤੀਵੀਂ ਤਾਂ ਨਾਲ ਜਾਂਦੀ ਸੋਹਣੀ ਵੀ ਨਹੀਂ ਲੱਗਦੀ। ਜਿੱਥੇ ਤੂੰ ਖੜੇਗਾ ਉੱਥੇ ਮੈਂ ਥੋੜੀ ਖੜ ਸਕਦੀ ਹੈਗੀ। ਨਹੀਂ, ਮੈਂ ਤਾਂ ਨਾ ਸੱਸ ਤਾਂ ਸੱਸ ਹੀ ਵੱਜੂ, ਤੂੰ ਉਹਦਾ ਬੰਦਾ ਗਾ, ਸਾਨੂੰ ਤੂੰ ਜਾਵੇਂਗਾ ਉਹਦੇ ਨਾਲ ਉਹਦੀ ਸੱਬ ਬਣੂਗੀ। ਪਰ ਤੈਨੂੰ ਕੌਣ ਸਮਝਾਵੇ, ਤੂੰ ਤਾਂ ਉਹੀ ਕੁੜੀ ਦੇ ਪਿੱਛੇ ਪਿਆ ਪਿਆ ਸੀਗਾ।
ਪੁੱਛਦਾ ਕਿੰਨਾ ਕੁ ਟਾਈਮ ਲੱਗੂਗਾ, ਮੁੜ ਕੇ ਮੁੜਨਾ ਵੀ ਆ। ਉਹ ਕਿੰਨਾ ਕੁ ਟਾਈਮ ਲੱਗ ਜੂ ਤੈਨੂੰ?
ਆ ਗਈ ਜੀ, ਬਸ ਆ ਗਈ।
ਓਏ ਆ ਜਾ ਯਾਰ, ਕੀ ਕਰਨ ਲੱਗ ਗਈ?
ਆ ਗਈ ਜੀ, ਆ ਗਈ, ਬਸ 2 ਮਿੰਟ। ਠੀਕ ਆ।
ਓਏ ਆਉਣ ਨੂੰ ਤਾਂ ਪ੍ਰਾਹੁਣੇ ਤੇਰੇ ਕੋਲੇ ਪਹਿਲਾਂ ਹੀ ਆ ਜਾਂਦੇ, ਤੈਨੂੰ ਪਤਾ ਹੀ ਹੈ ਘਰ ਦੇ ਕੰਮ ਵੀ ਮੈਨੂੰ ਦੇਖਣੇ ਪੈਂਦੇ ਆ, ਫਿਰ ਖੇਤ ਅੜੱਪੇ ਵੀ ਮੈਨੂੰ ਜਾਣਾ ਪੈਂਦਾ, ਫਿਰ ਆਹ ਹੋ ਜਾਂਦਾ।
ਚੱਲ ਕੰਮ ਤਾਂ ਬਈ ਥੋੜੇ ਥੋੜੇ ਨਾਲ ਹੋ ਹੀ ਜਾਂਦੇ ਆ।
ਹਾਂ।
ਇਕੱਲੇ ਬੰਦੇ ਨੂੰ ਵੀ ਹਿਸਾਬ ਚ ਆਉਂਦਾ ਨਹੀਂ ਗਾ।
ਤੇ ਹੋਰ ਠੀਕ ਆ ਮਨਪ੍ਰੀਤ?
ਹਾਂਜੀ ਵੀਰੇ, ਵਧੀਆ, ਹੋਰ ਤਾਂ ਸਾਰਾ ਕੁਝ ਠੀਕ ਹੈ।
ਹੋਰ ਮਾਸੀ, ਤੁਸੀਂ ਠੀਕ ਰਹਿੰਦੇ ਹੋ ਹੁਣ?
ਹਾਂ ਠੀਕ ਆ ਪੁੱਤ, ਬਸ ਇਹਦੇ ਸਿਰ ਤੇ ਮੈਨੂੰ ਵੀ ਮੌਜਾਂ ਨਹੀਂ ਹੋਣਾ।
ਸਹੀ ਗੱਲ ਹੈ ਇਹ ਤਾਂ। ਹੋਰ ਗੋਡੇ ਗੁੱਟੇ ਵਧੀਆ ਚੱਲੀ ਜਾਂਦੇ ਆ?
ਵਧੀਆ ਚੱਲੀ ਜਾਂਦੇ ਨੇ ਪੁੱਤ।
ਚਲ ਹੁਣ ਤਾਂ ਹਰੇਕ ਦੇ ਗੋਡੇ ਪਈ ਜਾਂਦੇ ਆ, ਜਦੋਂ 40-45 ਸਾਲ ਤੋਂ ਬੰਦਾ ਟੱਪਦਾ, ਹਰੇਕ ਹੀ ਗੋਡੇ ਹੀ ਮੰਗਣ ਲੱਗ ਜਾਂਦਾ ਹੈ।
ਹਾਂ, ਉਹ ਤਾਂ ਹੈ ਬਈ।
ਤੇ
ਮੈਂ ਐਂ ਕਹਿੰਦਾ ਸੀ ਪ੍ਰਾਹੁਣਿਆ।
ਹਾਂ, ਦੱਸ ਬਈ।
ਜੇ ਕੁੜੀ ਨੂੰ, ਮਾਸੀ ਗੁੱਸਾ ਨਾ ਕਰੇ, 2-4 ਦਿਨ ਲੈ ਜਾਈਏ?
ਉਹ ਲੈ ਜਾਓ, ਲੈ ਇਹਦੇ ਚ ਪੁੱਛਣ ਵਾਲੀ ਕੀ ਗੱਲ ਆ? ਦੋ ਚਾਰ ਕਿਉਂ, ਚਾਹੇ 10 ਦਿਨ ਲਾਇਆ ਆਵੇ, ਐਡੀ ਕੀ ਗੱਲ ਆ?
ਪੁੱਤ, ਸਰਦਾ ਤਾਂ ਦੇਖ ਤੈਨੂੰ ਪਤਾ ਘਰੇ ਹੁੰਦਾ ਨਹੀਂ ਹੋਣਾ। ਆਏ ਹੁੰਦਾਗਾ ਵੀ ਚੱਲ ਇਹ ਕੰਮ ਧੰਦਾ ਕਰ ਲੈਂਦੀ ਹੈ ਚੁੱਲ੍ਹੇ ਚੌਂਕੇ ਦਾ, ਮੈਂ ਦੂਜੇ ਕੰਮ ਸਾਂਭ ਲੈਂਦੀ ਆ। ਚੱਲ ਆਏ ਤਾਂ ਹੁਣ ਧੀ ਨੇ ਜਾਣਾ ਹੁੰਦਾ, ਬਾਹਲੇ ਦਿਨ ਨਹੀਂ, 10 ਦਿਨ ਤਾਂ ਇਹ ਮੁੰਡਾ ਚੌੜ ਕਰੀ ਜਾਂਦਾ ਸੀ।
ਅੱਛਾ, ਅੱਛਾ, ਅੱਛਾ। ਚੱਲ ਫਿਰ।
ਉਹ ਚੱਲ ਮਾਂ, ਲਾ ਵੀ ਆਊ ਤਾਂ ਵੀ ਕਿੱਡੀ ਗੱਲ ਹੈਗੀ, ਔਖੇ ਸੌਖੇ ਕੱਢ ਲਾਂਗੇ ਆਪਾਂ।
ਪੁੱਤ, ਤੂੰ ਤਾਂ ਬਾਹਰੇ ਟਾਈਮ ਪਾਸ ਕਰ ਲੈਣਾ, ਮੇਰਾ ਕੱਲੀ ਦਾ ਘਰੇ ਕਿਹਦੇ ਨਾਲ ਟਾਈਮ ਪਾਸ ਹੁੰਦਾਗਾ?
ਇਹ ਤਾਂ ਹੈ ਮਾਸੀ।
ਆਏ ਆ ਮੈਂ ਬੋਲ ਬੁਲਾਰਾ ਚੱਲੀ ਜਾਂਦਾ।
ਚੱਲ ਫਿਰ 4 ਕੁ ਦਿਨ ਲੈ ਜਾਂਦੇ ਆ।
ਹਾਂ, 4 ਕੁ ਦਿਨ ਲਾ ਆਊਗੀ। ਚੱਲ ਕੋਈ ਨਾ ਪੁੱਤ, 4 ਦਿਨ ਲਾਏ ਵੇ, 5 ਦਿਨ ਲਾਏ ਵੇ, ਪਰ ਆਏਂ ਆ 10 ਦਿਨ ਤਾਂ ਬਾਹਲੇ ਦਿਨ ਹੋ ਜਾਣਗੇ। ਮੈਂ ਤਾਂ ਜਦੋਂ ਤੂੰ ਕਹਿ ਤਾ ਮੇਰਾ ਤਾਂ ਕਾਲਜਾ ਉਦੀ ਖੁੱਸਣ ਲੱਗ ਗਿਆ।
ਅੱਛਾ, ਅੱਛਾ। ਹੁਣ ਆਏਂ ਆ ਨਾ, ਇਹਦਾ ਤਾਂ ਮੇਨ ਘਰ ਇਹੀ ਹੈ। ਇਹ ਤਾਂ ਚੱਲ ਧੀਆਂ ਨੂੰ ਇਹ ਹੁੰਦਾ ਵੀ 2 ਦਿਨ ਪਿੰਡ ਲੈ ਆਈਏ। ਧੀ ਦਾ ਤਾਂ ਹੁਣ ਸਹੁਰਾ ਘਰ ਹੀ ਹੁੰਦਾ, ਤੂੰ ਆਪ ਸਿਆਣੀ ਹੈ, ਹੈਂ? ਤੇ
ਇੱਕ ਅਸੀਂ ਐਂ ਸੋਚਦੇ ਸੀ ਮਾਸੀ ਵੀ ਪਤਾ ਨਹੀਂ ਹਜੇ ਜਵਾਕੜੀ ਦਾ ਜੀ ਲੱਗਿਆ ਹੋਣਾ ਕਿ ਨਹੀਂ। ਹੁਣ ਤੁਸੀਂ ਵੀ ਸਿਆਣੇ ਹੋ ਨਾ, ਆਪਾਂ ਵੀ ਘਰ ਛੱਡ ਕੇ ਆਏ ਆ, ਕਿੰਨਾ ਔਖਾ ਹੁੰਦਾ ਹੁੰਦਾ ਸ਼ੁਰੂ ਸ਼ੁਰੂ ਤੇ। ਵੀ ਚੱਲ ਐਂ ਕਹਿੰਦੇ ਵੀ ਚੱਲ 2-4 ਦਿਨ ਉੱਥੇ ਲਾ ਆਊਗੀ, ਇੰਨੇ ਨਾਲ ਮਨ ਹੋਰ ਹੋ ਜਾਂਦਾ ਗਾ। ਬਾਅਦ ਚ ਤਾਂ ਫਿਰ ਅਸੀਂ ਕਿਹਾ ਕਰਾਂਗੇ ਆ ਜਾ, ਇਹਨੇ ਕਿਹਾ ਕਰਨਾ, ਨਹੀਂ ਭਾਬੀ, ਟਾਈਮ ਹੈ ਨਹੀਂ।
ਚੱਲ।
ਕੋਈ ਨਾ ਪੁੱਤ, ਐ ਤਾਂ ਮੈਂ ਕਹਿੰਦੀ ਵੀ ਨਹੀਂ ਇਹਨੂੰ। ਆ ਬੈਠੀ ਆ ਤੁਹਾਡੇ ਮੂਹਰੇ, ਪੁੱਛ ਲਓ ਇਹਨੂੰ, ਕਾਸੇ ਤੋਂ ਰੋਕ ਟੋਕ ਨਹੀਂ ਹੈ। ਆਪਦੇ ਹੱਥੀਂ ਖਾਣਾ, ਦੁੱਧ ਬਾਅਦ ਇਹਦੇ ਹੱਥਾਂ ਦਾ ਲਿਆ ਕੇ ਧਰ ਦਈਦਾ ਭਈ ਚੰਗਾ ਖਾਣਾ ਗਾ, ਬਾਕੀ ਇਹਦੀ ਮਰਜ਼ੀ ਹੈਗੀ।
ਚੱਲ ਚੰਗੀ ਗੱਲ ਆ ਮਾਸੀ, ਜਿਉਂਦਾ ਰਹੇ ਵਿਚੋਲਾ, ਜਿਹਨੇ ਸਾਨੂੰ ਇੰਨਾ ਵਧੀਆ ਮੁੰਡਾ ਭਾਲ ਕੇ ਦਿੱਤਾ ਹੈ। ਤੇ ਨਹੀਂ ਤਾਂ ਅੱਜ ਕੱਲ ਤੈਨੂੰ ਪਤਾ ਹੀ ਆ ਮੁੰਡਿਆਂ ਦਾ ਕੀ ਹਾਲ ਆ, ਕੀ ਕੀ ਖਾਂਦੇ ਆ, ਗੋਲੀਆਂ, ਡੱਪਾ, ਹੋਰ ਨਿੱਕੜ ਸੁੱਕੜ, ਹੈਂ। ਹੁਣ ਤਾਂ 100 ਮਗਰ ਇੱਕ ਅੱਧਾ ਮੁੰਡਾ ਵਧੀਆ ਮਿਲਦਾ।
ਹਾਂ ਪੁੱਤ।
ਬਾਕੀ ਗੱਲ ਸੰਜੋਗਾਂ ਦੀ ਆ ਮਾਸੀ, ਜਿੱਥੇ ਸੰਜੋਗ ਆ।
ਕੋਈ ਗੱਲ ਆ, ਵਿਚੋਲੇ ਨੂੰ ਤਾਂ ਪੁੱਤ ਮੈਂ ਵੀ ਅਸੀਸਾਂ ਹੀ ਦਿੰਨੀ ਹੈਗੀ ਵੀ ਜੇ ਇਹ ਇਹੋ ਜਿਹੀ ਨੂੰਹ ਮੈਨੂੰ ਲੱਭ ਕੇ ਦੇਤੀ। ਨਹੀਂ ਅੱਜ ਕੱਲ ਦੀਆਂ ਦੇ ਤਾਂ ਗਿੱਠ ਦੀ ਜੀਭ ਲੱਗੀ ਹੁੰਦੀ ਆ। ਅੱਜ ਤੱਕ ਉਹੀ ਗੱਲ ਆ, ਮੇਰੇ ਮੂਹਰੇ ਨਹੀਂ ਬੋਲੀ। ਆਉਂਦੀ ਅਗਲੀ ਬਾਅਦ ਚੋਂ, ਪਹਿਲਾਂ ਹੁਕਮ ਚਲਾਉਣ ਲੱਗ ਜਾਂਦੀ ਆ। ਸੱਸਾਂ ਨੂੰ ਤਾਂ ਟੁੱਚੀ ਸਮਝਦੀਆਂ ਨੇ।
ਨਹੀਂ, ਇਹ ਤਾਂ ਇਹਦੀ ਸਿਫਤ ਆ ਸਾਡੀ ਕੁੜੀ ਦੀ। ਇਹ ਤਾਂ ਘਰੇ ਵੀ ਜਦੋਂ ਵਿਆਹ ਤੋਂ ਪਹਿਲਾਂ ਸਾਰਾ ਕੰਮ ਧੰਦਾ ਆਪ ਕਰਦੀ ਸੀ, ਕਦੇ ਤੇ ਲਾਂਭਾ ਨਹੀਂ ਆਇਆ ਕਿਸੇ ਪਾਸਿਓਂ। ਸਿਆਣੀ ਆ।
ਨਾਲੇ ਮਾਸੀ, ਇੱਕ ਗੱਲ ਹੋਰ ਕਹਾਂ, ਆ ਬੈਠੀ ਆ, ਕਹਿੰਦੇ ਨੇ ਨਣਦ ਭਰਜਾਈ ਚ ਚਲੋ ਆਪਾਂ ਦੇਖਦੇ ਹਾਂ, ਪਰ ਅੱਜ ਤੱਕ ਕਦੇ ਸਾਡੇ ਚ ਇਹੋ ਜਿਹਾ ਫਰਕ ਨਹੀਂ ਆਇਆ, ਭੈਣਾਂ ਵਾਂਗੂ ਰਹੇ ਹਾਂ ਅਸੀਂ। ਤੇ ਸੱਚੀ ਕਦੇ ਨਹੀਂ ਮੈਨੂੰ ਐ ਫੀਲ ਹੋਣ ਦਿੱਤਾ ਇਹਨੇ ਵੀ ਮੇਰੀ ਨਣਦ ਆ। ਬਾਹਲਾ ਵਧੀਆ ਸੁਭਾਅ ਗਾ।
ਨਹੀਂ ਪੁੱਤ, ਉਹ ਤਾਂ ਮੈਨੂੰ ਪਤਾ ਹੁਣ ਲੱਗ ਹੀ ਗਿਆ ਆ ਕਿ ਬੰਦੇ ਦਾ ਤਾਂ ਇੱਕ ਘੰਟੇ 'ਚ ਪਤਾ ਲੱਗ ਜਾਂਦਾ। ਸੁੱਖ ਨਾਲ ਹੁਣ ਇਹਨੂੰ ਕਿੰਨਾ ਚਿਰ ਹੋ ਗਿਆ ਸਾਡੇ ਘਰੇ ਤਾਂ।
ਸਹੀ ਗੱਲ। ਚਲ ਵਧੀਆ ਭਾਈ, ਐਂ ਰਹੋ।
ਚਾਹ ਦੀ ਘੁੱਟ ਬਣਾ ਲਿਆ ਜਾ ਕੇ ਤੂੰ ਵੀ।
ਪੁੱਤ, ਚਾਹ ਮੈਂ ਬਣਾ ਲਿਆਉਣੀ ਹੈਗੀ, ਇਹਨੂੰ ਬੈਠ ਜਾਣ ਤੇ ਗੱਲਾਂ ਕਰ ਲਓ ਤੁਸੀਂ, ਨਾ ਮੈਂ ਕਰਕੇ ਲਿਆਉਣੀ ਆ ਘੁੱਟ ਚਾਹ ਦੀ।
ਚੱਲ ਤੂੰ ਚਾਹ ਬਣਾ, ਮੈਂ ਵੀ ਮਾਂ ਫਿਰ ਪਸ਼ੂਆਂ ਦਾ ਦੇਖਦਾ।
ਤੂੰ ਬਹਿ ਜਾਂਦਾ 10 ਮਿੰਟ।
ਤੁਸੀਂ ਬੈਠੋ, ਕਰੋ ਗੱਲਾਂ ਬਾਤਾਂ, ਬਸ ਮੈਂ ਹੁਣ ਆ ਗਿਆ ਨੀਰਾ ਚਾਰਾ ਪਾ ਕੇ, ਨਾਲੇ ਚਾਹ ਦੀ ਘੁੱਟ ਪੀ ਲਾਂ।
ਚਲੋ। ਉਹ ਵੀ ਜ਼ਰੂਰੀ ਆ, ਉਹਨਾਂ ਬਿਨਾਂ ਕੀ ਆ। ਆਏ ਹਾਏ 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 ਹਾਏ। ਤੂੰ ਸਾਨੂੰ ਐਂ ਦੱਸ, ਤੈਨੂੰ ਇੱਥੇ ਕੋਈ ਕੁਛ ਕਹਿੰਦਾ ਤਾਂ ਨਹੀਂ?
ਨਾ ਨਾ ਵੀਰੇ, ਆਹ ਤੁਸੀਂ ਕੀ ਗੱਲ ਕਰੀ ਜਾਂਦੇ ਹੋ? ਨਾ ਮੈਨੂੰ ਉਰੇ ਕਿਸੇ ਨੇ ਕੀ ਕਹਿਣਾ ਭਲਾ?
ਉਹ ਭੈਣੇ, ਭਰਾ ਨੂੰ ਤਾਂ ਟੈਨਸ਼ਨ ਹੁੰਦੀ ਆ, ਤੂੰ ਮੇਰੀ ਭੈਣ ਐ, ਫਿਕਰ ਤਾਂ ਹੁੰਦੀ ਆ। ਹਜੇ ਤੈਨੂੰ ਵਿਆਹੀ ਨੂੰ ਵੀ 5-4 ਮਹੀਨੇ ਹੋਇਆ, ਕਿਹੜਾ ਬਾਹਲਾ ਟਾਈਮ ਹੋਇਆ, ਪੁੱਛਣ ਦਾ ਮੇਰਾ ਫਰਜ਼ ਹੈ।
ਨਹੀਂ ਨਹੀਂ ਵੀਰੇ, ਤੁਹਾਨੂੰ ਊਂ ਹੀ ਲੱਗਿਆ। ਮੰਮੀ ਵੀ ਮੈਨੂੰ ਬਹੁਤ ਪਿਆਰ ਕਰਦੇ ਨੇ ਤੇ ਇਹਨਾਂ ਦਾ ਨੇਚਰ ਵੀ ਬਹੁਤ ਵਧੀਆ। ਤੁਹਾਨੂੰ ਊਂ ਹੀ ਗੱਲਾਂ ਕਰਨ ਦੇ ਵਿੱਚ ਲੱਗਿਆ ਹੋਣਾ ਕੁਛ। ਉਹਨਾਂ ਨੂੰ ਕਾਹਲੀ ਸੀ ਨਾ, ਟਾਈਮ ਹੋਇਆ ਪਿਆ। ਫਿਰ ਜਦੋਂ ਕੱਖ ਪੱਠੇ ਤੋਂ ਲੇਟ ਹੋ ਜਾਈਦਾ, ਫਿਰ ਧਾਰ ਡੋਕੀ ਵੇਲੇ ਪਸ਼ੂ ਫਿਰ ਆਪ ਹੀ ਇੱਧਰ ਉੱਧਰ ਹੱਲਣ ਨਾਲ ਚੱਲਣ ਲੱਗ ਜਾਂਦੇ ਨੇ, ਤਾਂ ਕਰਕੇ ਉਹਨਾਂ ਨੂੰ ਐ ਹੋ ਗਿਆ ਵੀ ਪਹਿਲਾਂ ਮੈਂ ਉਹੀ ਕੰਮ ਨਿਬੇੜਿਆ ਵਾਂ।
ਮੇਰੀ ਗੱਲ ਇੱਕ ਮੈਂ
ਗੱਲ ਪਤਾ ਕੀ ਆ? ਇੱਕ ਮਿੰਟ ਚੁੱਪ ਕਰ। ਮੈਂ ਵੀ ਬੰਦਿਆਂ 'ਚ ਰਹਿਣਾ, ਮੈਂ ਉਹਦੀ ਦੱਸ ਦੇਣਾ ਬੰਦਾ ਕਿਹੋ ਜਿਹਾ। ਬਾਕੀ ਤੂੰ ਕਹਿਣੀ ਆ ਵੀ ਵਧੀਆ ਸੁਭਾਅ ਗਾ, ਸੱਸ ਵੀ ਤੇਰੀ ਵਧੀਆ, ਆਪ ਹੀ ਕਹੀ ਜਾਂਦੀ ਆ, ਫਿਰ ਵਧੀਆ ਹੀ ਹੋ ਸਕਦਾ। ਮੈਂ ਕੋਈ ਗਲਤ ਫਹਿਮੀ 'ਚ ਫਿਰਦਾ ਹੋਵਾਂ।
ਓਹੋ ਵੀਰੇ, ਇੱਕ ਤਾਂ ਨਾ ਤੁਸੀਂ ਮੇਰਾ ਮੋਹ ਹੀ ਇੰਨਾ ਕਰਦੇ ਹੋ, ਮੈਨੂੰ ਲੱਗਦਾ ਤਾਂ ਹੀ ਤੁਹਾਨੂੰ ਵਹਿਮ ਹੋਈ ਜਾਂਦਾ। ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਸਗੋਂ ਇਹ ਤਾਂ ਮੇਰਾ ਮੰਮੀ ਨਾਲੋਂ ਵੀ ਵੱਧ ਕਰਦੇ ਨੇ ਤੇ ਕਦੇ ਕਿਸੇ ਚੀਜ਼ ਦੀ ਨਾ ਤੰਗੀ ਨਹੀਂ ਆਉਣ ਦਿੱਤੀ। ਮੇਰੇ ਮੰਗਣ ਤੋਂ ਪਹਿਲੇ ਹੀ ਲਿਆ ਕੇ ਦੇ ਦਿੰਦੇ ਨੇ।
ਪਤਾ ਗੱਲ ਕੀ ਹੈ ਭੈਣੇ, ਫਿਕਰ ਤਾਂ ਭਰਾ ਨੂੰ ਹੁੰਦਾ ਹੀ ਹੈ। ਤੈਨੂੰ ਮੈਂ ਚਿੜੀਆਂ ਦਾ ਦੁੱਧ ਲਿਆ ਕੇ ਪਿਆਇਆ, ਕੱਲੀ ਕੱਲੀ ਭੈਣ ਆ ਮੇਰੀ। ਜੇ ਕੱਲ ਨੂੰ 19 21 ਹੋ ਗਈ, ਮੈਂ ਕੀ ਮੂੰਹ ਦਿਖਾਊਂ ਪਿੰਡ 'ਚ? ਮੈਂ ਤਾਂ ਪੁੱਛ ਲਿਆ।
ਤੁਸੀਂ ਤਾਂ ਨਾ ਜੇ ਹੁਣ ਕੁੜੀ ਕਹੀ ਜਾਂਦੀ ਹੈ ਠੀਕ ਆ ਤਾਂ ਠੀਕ ਹੀ ਹੋਊਗਾ, ਮੈਂ ਹੱਥ ਧੋ ਕੇ ਮਗਰ ਪੈ ਗਏ ਉਹਦੇ। ਕੋਈ ਨਾ।
ਚੱਲ।
ਚਲ ਇਹ ਨਾਲ ਕਿਸੇ ਦਾ ਸੁਭਾਅ ਹੁੰਦਾਗਾ, ਬਾਕੀ ਆਪਾਂ ਧੀ ਆਲੇ ਆ, ਆਪਾਂ ਨੂੰ ਥੋੜਾ ਨਿਮਣਾ ਪਊਗਾ, ਐਵੇਂ ਨਾ ਤੁਸੀਂ ਉਹ ਕਰੋ। ਚੰਗਾ ਸੋਚੋ।
ਚੱਲ ਤੂੰ ਗੱਲਾਂ ਨਾ ਮਾਰ, ਤੂੰ ਐਂ ਕਰ, ਚਾਹ ਲਿਆਉਂਦੇ ਆ ਉਹ, ਚਾਹ ਪੀ ਕੇ ਨਾ ਤੂੰ ਕੁੜੀ ਦੇ ਜਿਹੜੇ 2-4 ਸੂਟ ਐ ਪਵਾ ਲੈ ਇੱਥੋਂ, ਜਿਹੜਾ ਸਮਾਨ ਲੈ ਕੇ ਜਾਣਾ।
ਹਾਂ ਮਨਪ੍ਰੀਤ, ਤੂੰ ਬੈਗ ਪੈਕ ਕਰ ਲਾ।
ਹਾਂ ਵੀਰੇ।
ਹਾਂ, ਤੇ ਤੂੰ ਰੱਖਿਆ ਪਾਣੀ ਪੂਣੀ ਹੈ।
ਨਹੀਂ, ਮੈਂ ਚਾਹ ਦੇਖਦੀ ਆ, ਨਹੀਂ ਮੈਂ ਕੱਪੜੇ ਪਾ।
ਹਾਂ ਹਾਂ।
ਕੋਈ ਨਾ ਕੋਈ ਨਾ।
ਮੈਂ ਤੈਨੂੰ ਐਂ ਕਹਿੰਦਾ ਸੀ, ਕਿਤੇ ਇਹ ਕੁੜੀ ਤਾਂ ਨਹੀਂ ਆਪਣੀ ਝੂਠ ਬੋਲੀ ਜਾਂਦੀ? ਮੈਨੂੰ ਤਾਂ ਪ੍ਰਾਹੁਣਾ ਜਿਹਾ ਸਹੀ ਨਹੀਂ ਲੱਗਦਾ।
ਮੈਂ ਵੀ ਤੁਹਾਡੇ ਨਾਲ ਇਹੀ ਗੱਲ ਕਰ, ਤੁਸੀਂ ਬਾਰ-ਬਾਰ ਉਹੀ ਗੱਲ ਕਰੀ ਜਾਂਦੇ ਸੀ। ਕਈ ਵਾਰ ਕੁੜੀ ਦੇ ਮਨ 'ਚ ਕੋਈ ਹੋਰ ਗੱਲ ਆ ਜਾਂਦੀ ਆ। ਮੈਨੂੰ ਵੀ ਨਾ ਜਦੋਂ ਉਹਨੇ ਇਹ ਕਿਹਾ ਵੀ 10 ਦਿਨ ਲਾ ਆਉਂਦੇ ਆ, ਨਹੀਂ ਤਾਂ ਹੁਣ ਨਵਾਂ ਨਵਾਂ ਵਿਆਹ, ਤੁਸੀਂ ਆਪ ਹੀ ਸਿਆਣੇ ਹੋ, ਮੈਂ ਤੁਹਾਨੂੰ ਕੀ ਕਹਾਂ। ਕੌਣ ਪ੍ਰਾਹੁਣਾ ਤੋਰਦਾ? ਉਹ ਸਿੱਧੇ ਹੀ ਕਹੀ ਜਾਂਦੀ, ਲੈ 10 ਦਿਨ ਲੈ ਜਾਓ। ਹੈਂ, ਹਜੇ ਉਹ ਮਾਸੀ ਨੇ ਕਿਹਾ, ਕਹਿੰਦੀ ਨਾ ਭਈ ਮੇਰਾ ਤਾਂ ਜੀ ਨਹੀਂ ਲੱਗਣਾ। ਮੈਨੂੰ ਵੀ ਉਹਦੀ ਇਹ ਗੱਲ ਜੀ ਨਾ ਹੋਰ ਹੀ ਜੀ ਲੱਗੀ, ਤਾਈਓ ਤੁਹਾਨੂੰ ਕਹਿੰਦੀ ਸੀ, ਤੁਸੀਂ ਮੈਨੂੰ ਚੁੱਪ ਹੀ ਕਰਾਤਾ।
ਇੱਕ ਵਾਰੀ ਜੀ ਕਹਿਤਾ, ਮੈਂ ਤਾਂ ਵੈਸੇ ਹੀ ਪੁੱਛਿਆ ਸੀ।
ਉਹੀ ਤਾਂ ਗੱਲ ਹੈ ਜੀ।
ਮੈਂ ਕਿਹਾ ਕੁੜੀ ਨੂੰ ਲੈ ਜਾਈਏ, ਕਹਿੰਦਾ ਹਾਂ ਲੈ ਜਾਓ। ਮਹੀਨਾ ਮਹੀਨਾ ਹਜੇ ਮੂੰਹ ਚੋਂ ਕੱਢਦਾ ਸੀ ਉਹ, ਉਹ ਤਾਂ ਪਤਾ ਨਹੀਂ ਕਿਹੜੀ ਗੱਲ ਚੋਂ ਚੁੱਪ ਕਰ ਗਿਆ।
ਉਹੀ ਤਾਂ ਗੱਲ ਹੈ, 10 ਦਿਨ ਤਾਂ ਕਹੀ ਦਿੱਤੇ ਆ।
ਚੱਲ ਤੂੰ ਐਂ ਕਰ, ਕੇਰਾਂ ਕੁੜੀ ਨੂੰ ਆਪਾਂ ਲੈ ਜਾਂਦੇ ਆ, ਇਹਨੂੰ ਪਿੰਡ ਲੈ ਜਾ ਕੇ ਪੁੱਛਦੇ ਆ। ਖਬਰ ਆਪ ਇੱਥੋਂ ਡਰਦੀ ਹੋਵੇ, ਪਿੰਡ ਜਾ ਕੇ ਆਪਾਂ ਨੂੰ ਸਾਰੀ ਗੱਲ ਦੱਸ ਹੀ ਦੇਵੇ।
ਚਲ ਮੇਰੀ ਗੱਲ ਸੁਣੋ, ਮੈਂ ਆਪੇ ਹੀ ਗੱਲ ਕਰ ਲੂੰ। ਫਿਰ ਵੀ ਹਨਾ ਭਰਾ ਭਰਜਾਈ 'ਚ ਥੋੜਾ ਜਿਹਾ ਤਾਂ ਫਰਕ ਹੁੰਦਾ। ਤੁਸੀਂ ਨਾ ਐਵੇਂ ਕੋਈ ਜਾ ਕੇ ਗੱਲ ਕਰਿਓ।
ਚੱਲ ਤੂੰ ਕਰ ਲਈ ਫਿਰ।
ਹਾਂ, ਬਸ ਹੁਣ ਆਪਾਂ ਚਾਹ ਪਾਣੀ ਪੀਨੇ ਤੇ ਚੱਲਦੇ ਹਾਂ।
ਚੰਗਾ।